ਮੇਰਾ ਨਾਂ ਹਰਮਨਜੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Sakhira, ਜ਼ਿਲ੍ਹਾ ਤਰਨਤਾਰਨ ਵਿੱਚ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਅੱਜ ਆਪ ਜੀ ਦੇ ਸਾਹਮਣੇ ਸੁਰਜੀਤ ਸੰਧੂ ਜੀ ਦੀ ਇੱਕ ਕਿਤਾਬ ਨਿੱਕੇ-ਨਿੱਕੇ ਤਾਰੇ ਵਿੱਚੋਂ ਇੱਕ ਕਵਿਤਾ, ਜਿਸ ਦਾ ਨਾਂ ਹੈ ਖਾਬ, ਉਹ ਪੇਸ਼ ਕਰਨ ਜਾ ਰਹੀ ਹਾਂ। ਇਹ ਕਿਤਾਬ ਸਾਨੂੰ ਨਸ਼ਿਆਂ ਨੂੰ ਛੱਡ ਕਿਤਾਬਾਂ ਪੜ੍ਹਨ ਲਈ ਪ੍ਰੇਰਦੀ ਹੈ। ਖਾਬ। ਪਾਪਾ, ਰਾਤੀਂ ਮੈਨੂੰ ਇੱਕ ਆਇਆ ਸੀ ਖਾਬ, ਘਬਰਾ ਕੇ ਉੱਠ ਖਲੋਇਆ, ਖਾਬ ਸੀ ਬੜਾ ਖਰਾਬ। ਕਮਰੇ ਦੀ ਨੁੱਕਰ ਦੇ ਵਿੱਚ ਮੇਜ਼ ਕੁਰਸੀਆਂ ਪਈਆਂ, ਇੱਕ ਕੁਰਸੀ ਤੇ ਬੈਠ ਕੇ ਤੁਸੀਂ ਪੜ੍ਹਦੇ ਪਏ ਕਿਤਾਬ। ਕਿਤਾਬ ਪੜ੍ਹਦਿਆਂ ਖੌਰ ਖਾਬ ਤੋਂ ਤੁਸੀਂ ਉੱਠ ਖਲੋਏ, ਕੁਝ ਮਿੰਟਾਂ ਵਿੱਚ ਦੇਖੀ ਤੁਹਾਡੀ ਹੱਥ ਦੇ ਵਿੱਚ ਸ਼ਰਾਬ। ਸ਼ਰਾਬ ਪੀ ਪੀ ਟੱਲੀ ਹੋ ਗਏ, ਇੱਕਦਮ ਥੱਲੇ ਡਿੱਗੇ, ਸੱਟ ਕਸੂਤੀ ਵੱਜੀ ਤੁਹਾਨੂੰ, ਕੁਝ ਕੁਝ ਹੈ ਮੈਨੂੰ ਯਾਦ। ਯਾਦ ਆਇਆ ਤੁਹਾਡੇ ਸਿਰ ਚੋਂ ਨਿਕਲਦਾ ਸੀ ਖੂਨ, ਵੇਖ ਤੁਹਾਡੀ ਹਾਲਤ ਸੋਚਿਆ ਰੱਬਾ ਹੋ ਗਏ ਬਰਬਾਦ। ਬਰਬਾਦ ਹੋ ਗਏ ਹਾਏ ਰੱਬਾ, ਚੀਕ ਨਿਕਲੀ ਮੇਰੀ, ਅੱਖ ਖੁੱਲ੍ਹੀ ਦਿਲ ਧੜਕਦਾ ਦੇਖਿਆ ਉੱਠਣ ਬਾਅਦ। ਸਾਨੂੰ ਤੁਹਾਡੀ ਲੋੜ ਹੈ ਪਾਪਾ, ਛੱਡ ਦਿਓ ਪੀਣੀ ਸ਼ਰਾਬ।
ਸਾਨੂੰ ਤੁਹਾਡੀ ਲੋੜ ਹੈ ਪਾਪਾ, ਛੱਡ ਦਿਓ ਪੀਣੀ ਸ਼ਰਾਬ।
ਸੰਧੂ ਦਾ ਮੰਨੋ ਕਹਿਣਾ, ਹਰ ਰੋਜ਼ ਪੜ੍ਹੋ ਇੱਕ ਕਿਤਾਬ।
ਸੰਧੂ ਦਾ ਮੰਨੋ ਕਹਿਣਾ, ਹਰ ਰੋਜ਼ ਪੜ੍ਹੋ ਇੱਕ ਕਿਤਾਬ।